ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਇੱਕ ਕਣਕ ਹਰੇ ਤੋਂ ਪੀਲੀ ਹੋ ਚੁੱਕੀ ਏ। ਇਹ ਮਾਮਲਾ ਜਦੋਂ ਸਾਹਮਣੇ ਆਇਆ ਤਾਂ ਪਤਾ ਲੱਗਿਆ ਕਿ ਕਿਸਾਨ ਦੀ ਇਸ ਕਣਕ ਦੇ ਵਿੱਚ ਕਿਸੇ ਨੇ ਸਪਰੇਅ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਪਰੇਅ ਕਰਨ ਤੋਂ ਬਾਅਦ ਇਹ ਸਾਰੀ ਕਣਕ ਜਿਹੜੀ ਹੈ ਹਰੇ ਤੋਂ ਹੌਲੀ ਹੌਲੀ ਪੀਲੀ ਹੁੰਦੀ ਜਾ ਰਹੀ ਹੈ। ਜਦੋਂ ਕਿਸਾਨ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਕਿਸਾਨ ਨੇ ਕਿਹਾ ਕਿ ਮੇਰੀ 6 ਕਨਾਲਾਂ ਕਣਕ ਦੇ ਵਿੱਚ ਜਿਹੜਾ ਆ ਕਿਸੇ ਨੇ ਸ਼ਰਾਰਤ ਦੇ ਨਾਲ ਜਿਹੜੀ ਹੈ ਇਹ ਸਪਰੇਅ ਕਰ ਦਿੱਤੀ ਹੈ ਤੇ ਸਪਰੇਅ ਕਰਨ ਦੇ ਨਾਲ ਮੇਰੀ ਕਣਕ ਖਰਾਬ ਹੋ ਗਈ ਹੈ। ਮੈਨੂੰ ਪ੍ਰਸ਼ਾਸਨ ਵੱਲੋਂ ਮਦਦ ਦੀ ਲੋੜ ਆ ਕਿਉਂਕਿ ਮੈਂ ਗਰੀਬ ਕਿਸਾਨ ਆ ਤੇ 6 ਕਨਾਲਾਂ ਕਣਕ ਜਿਹੜੀ ਬੀਜੀ ਹੋਈ ਸੀ ਉਹਦੇ ਵਿੱਚ ਸਪਰੇਅ ਕਰਕੇ ਕਣਕ ਨੂੰ ਖਰਾਬ ਕਰ ਦਿੱਤਾ ਗਿਆ ਆ। ਮੈਂ ਇਹੀ ਕਣਕ ਵੱਢ ਕੇ ਤੇ ਖਾਣੀ ਸੀ, ਪਰ ਕਿਤੇ ਨਾ ਕਿਤੇ ਮੇਰਾ ਕਾਫੀ ਜ਼ਿਆਦਾ ਜਿਹੜਾ ਆ ਨੁਕਸਾਨ ਕਰ ਦਿੱਤਾ ਗਿਆ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਕਣਕ ਕਾਫੀ ਜ਼ਿਆਦਾ ਜਿਹੜੀ ਹੈ ਖਰਾਬ ਹੋ ਚੁੱਕੀ ਹੈ, ਜਿਹੜੀਆਂ ਕਿ ਤਸਵੀਰਾਂ ਤੁਹਾਡੇ ਸਾਹਮਣੇ ਤੁਹਾਡੀ ਸਕਰੀਨ ਤੇ ਦਿੱਤੀਆਂ ਜਾ ਰਹੀਆਂ ਨੇ। ਆਓ ਗੱਲਬਾਤ ਕਰ ਲੈਂਦੇ ਹਾਂ ਕਿਸਾਨ ਦੇ ਨਾਲ, ਕਿਸਾਨ ਇਸ ਨੁਕਸਾਨ ਬਾਰੇ ਕੀ ਕਹਿੰਦਾ ਹੈ।
ਨਾਮ ਹੈ ਜੀ ਆਪਣਾ?
ਸੁਰਜੀਤ ਸਿੰਘ ਜੀ।
ਕੀ ਸਾਰਾ ਮਾਮਲਾ ਹੈ ਜੀ?
ਇਹ ਮਾਮਲਾ ਜੀ ਕਣਕ ਦਾ ਹੀ ਹੋਇਆ ਜੀ, ਦਵਾਈ ਕੋਈ ਪਾ ਗਿਆ ਕਣਕ ਦੇ ਤੇ ਕਿਸੇ ਸ਼ਰਾਰਤੀ।
ਕਿੰਨੀ ਜ਼ਮੀਨ ਸੀ, ਕਿੰਨਾ ਨੁਕਸਾਨ ਹੋਇਆ?
6.5 ਕਨਾਲਾਂ ਮੈਂ ਕਣਕ ਬੀਜੀ ਆ ਤੇ 6.5 ਕਨਾਲ ਤੇ ਤੁਸੀਂ ਵੇਖੋ ਸਾਡੇ ਸਪਰੇਅ ਕਰ ਦਿੱਤੀ ਆ ਉਹਨਾਂ ਨੇ ਦਵਾਈ ਦੀ।
ਕਦੋਂ ਤੁਹਾਨੂੰ ਪਤਾ ਲੱਗਾ ਤੇ ਕਦੋਂ ਠੀਕ ਹੀ ਕਦੋਂ?
ਮੈਨੂੰ 26 ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ, ਉਦੋਂ ਮੈਂ ਇੱਧਰ ਝਾਤੀ ਮਾਰਨ ਆਇਆ ਹਾਂ ਵੇਖਣ ਤੇ ਉਦੋਂ ਇਹ ਸੁੱਕਣ ਡਈ ਸੀ ਤੇ 23 ਨੂੰ 24 ਨੂੰ ਮੈਂ ਵੇਖੀ, ਉਦੋਂ ਬਿਲਕੁਲ ਠੀਕ ਸੀ ਕਣਕ। ਇਹੋ ਹੀ ਮੇਰੀ ਕਣਕ ਆ, ਇਹ 'ਤੇ ਮੈਂ ਗੁਜ਼ਾਰਾ ਕਰਨਾ, ਛੋਟਾ ਕਿਸਾਨ ਆ ਤੇ ਮੇਰੀ ਮਦਦ ਕੀਤੀ ਜਾਵੇ, ਮੇਰੀ ਹੈਲਪ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ, ਮੈਨੂੰ ਜੋ ਇਨਸਾਫ ਆ ਦਵਾਇਆ ਜਾਵੇ।
ਇਹ ਕਿਸੇ ਨੇ ਪਾ ਦਿੱਤੀ ਹੈ ਜਾਂ ਖੁਦ ਕੋਈ ਕਿਸੇ ਕੋਈ ਸਪਰੇਅ ਤੁਹਾਡੇ ਕੋਲੋਂ ਨਿਕਲੀ ਹੋਗੀ?
ਨਹੀਂ, ਮੇਰੇ ਕੋਲ ਕੋਈ ਗੱਲ ਹੀ ਨਹੀਂ, ਮੈਂ ਕੋਈ ਸਪਰੇਅ ਨਹੀਂ ਕੀਤੀ। ਮੈਂ ਇੱਕ ਡੇਢ ਮਹੀਨਾ ਪਹਿਲਾਂ ਕੀਤੀ ਜਦੋਂ ਕਣਕ ਨਿੱਘ ਨਿੱਘ ਸੀ ਉਦੋਂ ਘਾਹ ਦੀ। ਹੁਣ ਮੈਂ ਕੋਈ ਸਪਰੇਅ ਨਹੀਂ ਕੀਤੀ ਇਹਦੇ।
ਕੀ ਲੱਗਦਾ ਜੀ, ਕੀ ਹੋਇਆ ਜੀ ਕਣਕ ਨੂੰ?
ਇਹ ਚੁੰਨੀ ਚੜਾ ਦਵਾਈ ਕੀਤੀ ਜੀ ਉਹਨਾਂ ਨੇ, ਜਿਹਨੇ ਜਿਹੜੇ ਵੀ ਅਨਸਰ ਨੇ ਕੀਤੀ। ਚੈੱਕ ਕਰਾਈ ਅਸੀਂ ਖੇਤੀਬਾੜੀ ਦਫ਼ਤਰ, ਉਹਨਾਂ ਕੇ ਸਪਰੇਅ ਕੀਤੀ ਆ ਜੀ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਸਾਨੂੰ ਇਨਸਾਫ ਦਵਾਇਆ ਜਾਏ, ਜਿਸ ਨੇ ਵੀ ਸਾਡੇ ਦਵਾਈ ਦਾ ਕਾਰਾ ਕੀਤਾ ਉਸ 'ਤੇ ਸਖਤ ਕਾਰਵਾਈ ਕੀਤੀ ਜਾਵੇ।